ਬਰਡ ਸਟੂਡੀਓ ਸਮਝ ਦਿਖਾ ਰਿਹਾ ਮਾਤਾ ਨੂੰ ਸਾਰਾ ਪਹਿਲੀ ਵਾਰ।
ਪਹਿਲੀ ਵਾਰ, ਪਹਿਲੀ ਵਾਰ।
ਕਿਵੇਂ ਲੱਗਿਆ?
ਬਹੁਤ ਵਧੀਆ।
ਬਹੁਤ ਵਧੀਆ, ਚਲੋ ਪਸੰਦ ਆ ਮਾਤਾ ਨੂੰ।
ਸਾਰਿਆਂ ਤੋਂ ਵਧੀਆ ਤਾਂ ਇਹੀ ਚੀਜ਼ ਹੈ ਜਿਹਨੇ ਤੁਹਾਨੂੰ ਰੁਜ਼ਗਾਰ।
ਸੋ ਇੱਕ ਆਹ ਸੀਗੀ ਚੀਜ਼ ਹਨਾ, ਜਿੱਦਾਂ ਹੁਣ ਕੱਲੀ ਕੱਲੀ ਉੱਦਾਂ ਓਪਰਾ ਥੋੜੀ ਜਿਹੀ ਸੁਣਦੀ, ਜਦੋਂ ਸਾਰੀਆਂ ਚੀਜ਼ਾਂ ਇਕੱਠੀਆਂ ਆ ਜਾਂਦੀਆਂ ਫਿਰ ਉਹ ਪਤਾ ਨਹੀਂ ਲੱਗਦਾ।
ਜਿਉਂ ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ।
ਤੇ ਆਹ ਡਰਮ ਹੁੰਦਾ ਜਿੱਦਾਂ,
ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ।
ਤੇ ਆਹ ਡਰਮ ਹੁੰਦਾ ਜਿੱਦਾਂ।
ਬਰਡ ਸਟੂਡੀਓ ਸਮਝ ਦਿਖਾ ਰਿਹਾ ਮਾਤਾ ਨੂੰ ਸਾਰਾ ਪਹਿਲੀ ਵਾਰ।
ਪਹਿਲੀ ਵਾਰ, ਪਹਿਲੀ ਵਾਰ।
ਕਿਵੇਂ ਲੱਗਿਆ?
ਬਹੁਤ ਵਧੀਆ।
ਬਹੁਤ ਵਧੀਆ, ਚਲੋ ਪਸੰਦ ਆ ਮਾਤਾ ਨੂੰ।
ਸਾਰਿਆਂ ਤੋਂ ਵਧੀਆ ਤਾਂ ਇਹੀ ਚੀਜ਼ ਹੈ ਜਿਹਨੇ ਤੁਹਾਨੂੰ ਰੁਜ਼ਗਾਰ।
ਸੋ ਇੱਕ ਆਹ ਸੀਗੀ ਚੀਜ਼ ਹਨਾ, ਜਿੱਦਾਂ ਹੁਣ ਕੱਲੀ ਕੱਲੀ ਉੱਦਾਂ ਓਪਰਾ ਥੋੜੀ ਜਿਹੀ ਸੁਣਦੀ, ਜਦੋਂ ਸਾਰੀਆਂ ਚੀਜ਼ਾਂ ਇਕੱਠੀਆਂ ਆ ਜਾਂਦੀਆਂ ਫਿਰ ਉਹ ਪਤਾ ਨਹੀਂ ਲੱਗਦਾ।
ਜਿਉਂ ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ।
ਤੇ ਆਹ ਡਰਮ ਹੁੰਦਾ ਜਿੱਦਾਂ,
ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ।
ਤੇ ਆਹ ਡਰਮ ਹੁੰਦਾ ਜਿੱਦਾਂ।
ਬਰਡ ਸਟੂਡੀਓ ਸਮਝ ਦਿਖਾ ਰਿਹਾ ਮਾਤਾ ਨੂੰ ਸਾਰਾ ਪਹਿਲੀ ਵਾਰ।
ਪਹਿਲੀ ਵਾਰ, ਪਹਿਲੀ ਵਾਰ।
ਕਿਵੇਂ ਲੱਗਿਆ?
ਬਹੁਤ ਵਧੀਆ।
ਬਹੁਤ ਵਧੀਆ, ਚਲੋ ਪਸੰਦ ਆ ਮਾਤਾ ਨੂੰ।
ਸਾਰਿਆਂ ਤੋਂ ਵਧੀਆ ਤਾਂ ਇਹੀ ਚੀਜ਼ ਹੈ ਜਿਹਨੇ ਤੁਹਾਨੂੰ ਰੁਜ਼ਗਾਰ।
ਸੋ ਇੱਕ ਆਹ ਸੀਗੀ ਚੀਜ਼ ਹਨਾ, ਜਿੱਦਾਂ ਹੁਣ ਕੱਲੀ ਕੱਲੀ ਉੱਦਾਂ ਓਪਰਾ ਥੋੜੀ ਜਿਹੀ ਸੁਣਦੀ, ਜਦੋਂ ਸਾਰੀਆਂ ਚੀਜ਼ਾਂ ਇਕੱਠੀਆਂ ਆ ਜਾਂਦੀਆਂ ਫਿਰ ਉਹ ਪਤਾ ਨਹੀਂ ਲੱਗਦਾ।
ਜਿਉਂ ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ।
ਨੇ।
ਤੇ ਆਹ ਡਰਮ ਦਾ ਜਿੱਦਾਂ।
ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ।
ਤੇ ਆਹ ਡਰਮ ਦਾ ਜਿੱਦਾਂ।
ਬਰਡ ਸਟੂਡੀਓ ਸਮਝ ਦਿਖਾ ਰਿਹਾ ਮਾਤਾ ਨੂੰ ਸਾਰਾ।
ਪਹਿਲੀ ਵਾਰ, ਪਹਿਲੀ ਵਾਰ।
ਪਹਿਲੀ ਵਾਰ। ਕਿਵੇਂ ਲੱਗਿਆ?
ਬਹੁਤ ਵਧੀਆ।
ਬਹੁਤ ਵਧੀਆ, ਚਲੋ ਪਸੰਦ ਆ ਮਾਤਾ ਨੂੰ।
ਸਾਰਿਆਂ ਤੋਂ ਵਧੀਆ ਤਾਂ ਇਹੀ ਚੀਜ਼ ਹੈ ਜਿਹਨੇ ਤੁਹਾਨੂੰ ਰੁਜ਼ਗਾਰ।
ਫਿਰ ਇੱਕ ਆਹ ਸੀਗੀ ਚੀਜ਼ ਹਨਾ, ਜਿੱਦਾਂ ਹੁਣ ਕੱਲੀ ਕੱਲੀ ਉੱਦਾਂ ਓਪਰਾ ਥੋੜੀ ਜਿਹੀ ਸੁਣਦੀ, ਜਦੋਂ ਸਾਰੀਆਂ ਚੀਜ਼ਾਂ ਇਕੱਠੀਆਂ ਆ ਜਾਂਦੀਆਂ ਫਿਰ ਉਹ ਪਤਾ ਨਹੀਂ ਲੱਗਦਾ।
ਜਿਉਂ ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ।
ਤੇ ਆਹ ਡਰਮ ਦਾ ਜਿੱਦਾਂ।
ਚੜ੍ਹਦੀਆਂ ਜੰਨਾਂ ਨੇ, ਸਾਡੇ ਘਰ ਤਾਂ ਛੋਟੇ ਨੇ।
ਤੇ ਆਹ ਡਰਮ ਦਾ ਜਿੱਦਾਂ।